ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਖੁਸ਼ੀਆਂ ਦੇਵੇ। ਸੋ ਬਾਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਆ ਵੀ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਕਿੱਥੋਂ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਸੁਣਦੇ ਹੋ। ਮਾੜਾ ਜਿਹਾ ਹੌਸਲਾ ਜਿਹਾ ਹੋ ਜਾਂਦਾ, ਹੋਰ ਤਾਂ ਕੀ ਹੁੰਦਾ ਹੈ। ਖੁਸ਼ੀ ਮਿਲਦੀ ਹੈ ਬਹੁਤ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਉਹਦੇ ਚਾਰ ਪੁੱਤ ਸੀ। ਤਿੰਨ ਤਾਂ ਵਿਆਹੇ ਹੋਏ ਸੀ, ਇੱਕ ਰਹਿੰਦਾ ਸੀ ਚੌਥਾ। ਤਾਂ ਉਹ ਜਿਹੜਾ ਚੌਥਾ ਪੁੱਤ ਸੀ ਉਹਦਾ, ਉਹ ਥੋੜ੍ਹਾ ਜਾਣਦਾ ਸਭ ਕੁਛ ਸੀ, ਪਰ ਉਹ ਚਲਾਕ ਜਿਹਾ ਨਹੀਂ ਸੀ ਬਹੁਤਾ, ਕੋਈ ਐਂ ਹੇਰਾ ਫੇਰੀਆਂ ਵਾਲਾ ਨਹੀਂ ਸੀ। ਦੂਜੇ ਮੁੰਡੇ ਤੇਜ਼ ਸੀ। ਤਾਂ ਇੱਕ ਦਿਨ ਭਾਈ ਉਹ ਉਹਨੂੰ ਰੋਜ਼ ਕਿਹਾ ਕਰਨ ਉਹਦੇ ਮਾਂ-ਬਾਪ ਨਾਲੇ ਉਹਦੇ ਭਾਈ ਵੀ ਤੂੰ ਰਾਜ ਭਾਗ 'ਚ ਜਮ੍ਹਾਂ ਹੀ ਨਹੀਂ ਕੋਈ ਆਪਦੀ ਰੁਚੀ ਦਿਖਾਉਂਦਾ, ਵੀ ਤੂੰ ਵੀ ਸਿੱਖ ਰਾਜ ਭਾਗ, ਸਾਰਾ ਕੰਮ ਧੰਦਾ ਕਰਨਾ, ਵੀ ਕਿਵੇਂ ਰਾਜ ਚਲਾਉਣਾ, ਪਰਜਾ ਨੂੰ ਕਿਵੇਂ ਰੱਖਣਾ। ਤੇ ਚਲੋ ਜੀ, ਉਹ ਇੱਕ ਦਿਨ ਕੋਈ ਉਹ ਚਾਰੇ ਜਾਣੇ ਨਾ, ਉਹ ਦੂਜੇ ਤਿੰਨ ਭਾਈ ਸ਼ਿਕਾਰ ਖੇਲਣ ਜਾਂਦੇ ਹੁੰਦੇ, ਉਹ ਨਹੀਂ ਸੀ ਜਾਂਦਾ। ਉਹ ਇੱਕ ਦਿਨ ਉਹਨੂੰ ਨਾਲ ਲੈ ਗਏ, ਚਾਰੇ ਭਾਈ ਵਗ ਗਏ। ਤੇ ਉਹ ਕਹਿਣ ਲੱਗਿਆ ਵੀ ਸ਼ਿਕਾਰ ਤਾਂ ਨਹੀਂ ਮੈਂ ਕੋਈ ਮਾਰਨਾ, ਤੁਹਾਡੇ ਨਾਲ ਚਲਿਆ ਜਾਨਾ। ਤਾਂ ਭਾਈ ਗਾਹਾਂ ਬਹੁਤ ਤੂਫਾਨ ਚੜ੍ਹ ਕੇ ਆ ਗਿਆ, ਝੱਖੜ ਹਨੇਰੀ, ਉਹ ਦਰਖਤ ਡਿੱਗਣ ਲੱਗ ਗਏ ਜੰਗਲ ਚੋਂ ਆਲੇ ਦੁਆਲੇ। ਭਾਈ ਉਹ ਤਾਂ ਚਾਰੇ ਭਾਈ ਦੂਜਿਆਂ ਤਿੰਨਾਂ ਨਾਲੋਂ ਉਹ ਅੱਡ ਹੋ ਗਿਆ। ਅੱਡ ਹੋਇਆ ਹੋਇਆ ਝੱਖੜ ਹਨੇਰੀ ਦੇ ਵਿੱਚ ਹੀ ਤੁਰਿਆ ਗਿਆ, ਕਿਸੇ ਨਾ ਕਿਸੇ ਪਾਸੇ ਗਿਆ। ਤਾਂ ਉਹ ਕਿਸੇ ਪਿੰਡ 'ਚ ਜਾ ਰਿਹਾ। ਪਿੰਡ ਦੇ ਵਿੱਚ ਬਾਹਰ ਬਾਹਰ ਇੱਕ ਘਰ ਸੀ। ਉਹਨੇ ਦੇਖੀ ਵੀ ਮਾਤਾ ਬੈਠੀ ਹੈ। ਉਹਨੂੰ ਕਹਿੰਦਾ, ਮਾਤਾ, ਵੀ ਮੈਂ ਮੇਰੇ ਭਾਈਆਂ ਨਾਲੋਂ ਵਿਛੜ ਗਿਆ, ਵੀ ਮੈਨੂੰ ਭੁੱਖ ਲੱਗੀ ਹੈ ਬਹੁਤ, ਵੀ ਕੁਛ ਖਾਣ ਨੂੰ ਦੇ ਦੇ। ਤਾਂ ਉਹ ਕਹਿਣ ਲੱਗੀ ਵੀ ਆ ਜਾ ਬੇਟਾ, ਅੰਦਰ ਆ ਜਾ। ਭਾਈ ਉਹ ਰੋਟੀ ਰੂਟੀ ਬਣਾਈ ਤਾਂ ਉਹਦੀ ਕੁੜੀ ਸੀ ਇੱਕ ਬਹੁਤ ਸੋਹਣੀ, ਸੁਕੰਨਿਆ ਉਹਦਾ ਨਾਂ ਸੀ। ਉਹ ਕੁੜੀ ਆਈ ਜਦੋਂ ਬਣਾ ਕੇ ਰੋਟੀ ਉਹਨੂੰ ਦੇਣ, ਤਾਂ ਭਾਈ ਉਹ ਦੋਨੇ ਇੱਕ ਦੂਜੇ ਕੰਨੀ ਖਿੱਚੇ ਗਏ। ਉੱਧਰੋਂ ਉਹਦੇ ਭਾਈ ਵੀ ਲਟਕਦੇ ਫਟਕਦੇ ਘਰੇ ਪਹੁੰਚ ਗਏ ਆਪਦੇ ਤਿੰਨੇ, ਉਹ ਤਾਂ ਹੌਲੀ ਹੌਲੀ ਕਈ ਦਿਨਾਂ 'ਚ ਵਿਛੜੇ ਹੋਏ।
ਤਾਂ ਹੁਣ ਜਦੋਂ ਉਹ ਕਹਿਣ ਲੱਗੀ ਮਾਈ ਉਹਨੂੰ, ਕਹਿੰਦੀ, "ਤੂੰ ਬੇਟਾ ਅੱਜ ਦੀ ਰਾਤ, ਮੂਹਰੇ ਰਾਤ ਪੈ ਰਹੀ ਹੈ, ਵੀ ਤੂੰ ਸਾਡੇ ਕੋਲ ਰਹਿ ਜਾ, ਕੱਲ੍ਹ ਨੂੰ ਵਗ ਜੀਂ।" ਉਹ ਕਹਿੰਦਾ, "ਠੀਕ ਹੈ।" ਹੁਣ ਭਾਈ ਉਹ ਕਹਿਣ ਲੱਗਿਆ ਦੂਜੇ ਦਿਨ ਉੱਠ ਕੇ, ਕਹਿੰਦਾ, "ਮਾਤਾ, ਵੀ ਜੇ ਤੇਰੀ ਕੁੜੀ ਦਾ ਗੁੱਸਾ ਨਾ ਕਰੀਂ, ਵੀ ਮੇਰੇ ਨਾਲ ਵਿਆਹ ਕਰ ਦੇ।" ਉਹ ਕਹਿੰਦੀ, "ਬੇਟਾ, ਵਿਆਹ ਤਾਂ ਕਰਦਾਂ," ਕਹਿੰਦੀ, "ਹੁਣ ਸਾਨੂੰ ਕੀ ਪਤਾ ਤੂੰ ਕੌਣ ਹੈ, ਪਿੱਛਾ ਕਿੱਥੇ ਹੈ ਤੇਰਾ, ਕਿਹਦਾ ਕੁਛ ਹੈ, ਤੇਰੇ ਮਾਂ ਬਾਪ ਦਾ ਨਹੀਂ ਸਾਨੂੰ ਪਤਾ।" ਭਾਈ ਉਹਨੇ ਦੱਸਤਾ, ਕਹਿੰਦਾ, "ਮੈਂ ਫਲਾਨੇ ਰਾਜੇ ਦਾ ਮੁੰਡਾ, ਵੀ ਮੈਂ ਆਪਦੇ ਭਾਈਆਂ ਨਾਲੋਂ ਵਿਛੜ ਗਿਆ ਸੀ ਹਨੇਰੀ ਤੂਫਾਨ 'ਚ, ਉੱਦੇ ਝੱਖੜ 'ਚ।" ਚਲੋ ਜੀ, ਜਦੋਂ ਉਹਨੇ ਰਾਜੇ ਦਾ ਪੁੱਤ ਕਿਹਾ ਤਾਂ ਉਹ ਮਾਵਾਂ ਧੀਆਂ ਨੂੰ ਬੜੀ ਖੁਸ਼ੀ ਹੋਈ, ਸੁਪਨੇ ਲੈਣ ਲੱਗੀਆਂ ਰਾਜ ਮਹਿਲ ਦੇ। ਮਾਂ ਨੂੰ ਵੀ ਖੁਸ਼ੀ ਹੋਈ ਵੀ ਮੇਰੀ ਧੀ ਰਾਣੀ ਬਣੂਗੀ। ਕੁੜੀ ਨੂੰ ਵੀ, ਸੁਕੰਨਿਆ ਸੀ ਜਿਹੜੀ, ਉਹਨੂੰ ਵੀ ਬੜਾ ਚਾਅ ਚੜ੍ਹਿਆ ਵੀ ਮੈਂ ਰਾਜ ਭਾਗ ਦੇ ਵਿੱਚ ਮੈਂ ਏਡੇ ਏਡੇ ਮਹਿਲਾਂ 'ਚ ਰਹੂੰਗੀ। ਚਲੋ ਜੀ, ਜਦੋਂ ਰਾਜੇ ਦਾ ਪੁੱਤ ਕਹਿ ਤਾ ਭਾਈ ਉਹਨਾਂ ਨੂੰ ਜਚ ਗਈ ਗੱਲ, ਵਿਆਹ ਕਰਤਾ ਦੋਹਾਂ ਦਾ। ਵਿਆਹ ਕਰਕੇ ਹੁਣ ਉਹ ਮਹਿਲਾਂ 'ਚ ਲੈ ਗਿਆ ਕੁੜੀ ਨੂੰ। ਜਦੋਂ ਮਹਿਲਾਂ 'ਚ ਗਿਆ ਤਾਂ ਉਹਨੂੰ ਦੇਖ ਕੇ ਉਹਦੇ ਮਾਂ ਬਾਪ ਬਹੁਤ ਖੁਸ਼ ਹੋਏ। ਤਾਂ ਅੰਦਰੋਂ ਸਾਰਾ ਟੱਬਰ, ਉਹਦੀਆਂ ਭਰਜਾਈਆਂ, ਭਾਈ ਵੀ ਆ ਗਏ, ਸਾਰਿਆਂ ਨੇ ਉਹਨੂੰ ਪਿਆਰ ਕਰਿਆ ਵੀ ਅਸੀਂ ਤਾਂ ਗਲਤ ਸੋਚੀ ਬੈਠੇ ਸੀ ਵੀ ਤੂੰ ਆਇਆ ਨਹੀਂ, ਇੰਨੇ ਦਿਨ ਹੋ ਗਏ, ਵੀ ਪਤਾ ਨਹੀਂ ਕੀ ਕਾਰਨ ਹੈ, ਵੀ ਕਿੱਥੇ ਹੋਵੇਂਗਾ ਜਾਂ ਨਾ। ਚਲੋ ਜੀ, ਹੌਲੀ ਹੌਲੀ ਫਿਰ ਉਹ ਕਹਿਣ ਲੱਗਿਆ ਵੀ ਮੈਂ ਆਪਦੀ ਮਾਂ ਨੂੰ ਕਹਿੰਦਾ, "ਮਾਤਾ, ਮੈਂ ਤੇਰੀ ਨੂੰਹ ਵੀ ਲਿਆਂਦੀ ਹੈ।" ਉਹਨੇ ਭਾਈ ਜਦੋਂ ਕੁੜੀ ਬੁਲਾ ਲਈ ਅੰਦਰ, ਉਹਦੇ ਮਾਂ ਬਾਪ ਵੀ, ਭਾਈ ਭਰਜਾਈਆਂ ਵੀ ਦੇਖ ਕੇ ਵੀ ਇਹ ਤਾਂ ਸਿੱਧੀ ਸਾਦੀ ਜਿਹੀ ਕੁੜੀ ਹੈ, ਕਿਉਂ ਉਹਦਾ ਉਹੀ ਪਹਿਰਾਵਾ ਪਿੰਡਾਂ ਵਾਲਾ ਪਾਇਆ ਹੋਇਆ, ਦੇਸੀ ਜਿਹੇ ਕੱਪੜੇ, ਸਾਦੇ ਜਿਹੇ। ਉਹ ਭਾਈ ਗੁੱਸੇ ਹੋ ਗਏ ਸਾਰੇ, ਕਹਿਣ ਲੱਗੇ ਵੀ ਅਸੀਂ ਤਾਂ, ਤੂੰ ਤਾਂ ਗਲਤ ਕੰਮ ਕਰ ਆਇਆ, ਅਸੀਂ ਤਾਂ ਰਾਜ ਭਾਗ ਦੇ ਤੈਨੂੰ ਰਾਜਿਆਂ ਦੇ ਘਰੇ ਵਿਆਹੁਣਾ ਸੀ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਸਭ ਕੁਛ ਹੈ ਆਪਣੇ ਕੋਲੇ, ਵੀ ਮੈਨੂੰ ਕੁੜੀ ਪਸੰਦ ਸੀ, ਸੋਹਣੀ ਬਹੁਤ ਹੈ ਕੁੜੀ, ਵੀ ਦੇਖੋ ਤੁਸੀਂ ਕਿੰਨੀ ਸੋਹਣੀ ਹੈ, ਮੈਂ ਤਾਂ ਤਾਂ ਵਿਆਹ ਕਰਾ ਲਿਆ। ਭਾਈ ਉਹਦਾ ਪਿਓ ਕਹਿਣ ਲੱਗਿਆ ਰਾਜਾ ਵੀ ਤੂੰ ਜਿੱਥੋਂ ਲਿਆਇਆ ਇਹਨੂੰ ਛੱਡ ਆ, ਮੈਂ ਤਾਂ ਤੇਰਾ ਰਾਜੇ ਦੀ ਧੀ ਨਾਲ ਵਿਆਹ ਕਰੂੰਗਾ। ਤਾਂ ਹੁਣ ਉਹ ਮੰਨਦਾ ਨਹੀਂ ਛੱਡਣ ਨੂੰ, ਕਹਿੰਦਾ ਮੈਂ ਵਿਆਹ ਕਰਕੇ ਲਿਆਇਆ, ਕਿਉਂ ਛੱਡਾਂ? ਤਾਂ ਉਹਦੇ ਪਿਓ ਨੇ ਹੁਕਮ ਲਾਤਾ ਵੀ ਫਿਰ ਤੂੰ ਮਹਿਲਾਂ 'ਚ ਨਹੀਂ ਰਹੇਂਗਾ, ਨਾ ਇੱਥੋਂ ਤੈਨੂੰ ਕੁਛ ਦੇਈਏ ਲਈਏ, ਵੀ ਤੈਂ ਇਹਨੂੰ ਲੈ ਕੇ ਜਿੱਥੇ ਜਾਣਾ ਜਾ।
ਚਲੋ ਜੀ, ਉਹ ਭਾਈ ਸਾਦੇ ਕੱਪੜਿਆਂ 'ਚ ਵਗ ਗਏ ਦੋਨੇ ਜਾਣੇ। ਹੁਣ ਉਹ ਤੁਰੇ ਜਾਂਦੇ ਨੇ ਬਹੁਤ ਦੂਰ। ਉਹ ਸੋਚਦਾ ਜਾਂਦਾ ਵੀ ਜੇ ਮੈਂ ਇੱਥੇ ਹੀ ਰਹੂੰ, ਕੋਈ ਕੰਮ ਕਰੂੰ ਤਾਂ ਮੈਨੂੰ ਜਾਣਦੇ ਨੇ ਸਾਰੇ, ਕਹਿਣਗੇ ਵੀ ਰਾਜੇ ਦਾ ਪੁੱਤ ਇੱਥੇ ਲੇਬਰ ਕਰਦਾ ਹੈ, ਵੀ ਆਪਾਂ ਕਿਸੇ ਹੋਰ ਸ਼ਹਿਰ 'ਚ ਚੱਲਦੇ ਹਾਂ। ਭਾਈ ਤੁਰੇ ਜਾਂਦੇ ਨੇ ਤਾਂ ਰਾਹ ਦੇ ਵਿੱਚ ਉਹ ਥੱਕ ਗਏ। ਥੱਕੇ ਹੋਏ ਤਾਂ ਕਿਸੇ ਦਰਖਤ ਦੇ ਹੇਠਾਂ ਬੈਠ ਕੇ ਆਰਾਮ ਕਰਨ ਲੱਗ ਗਏ। ਉਹ ਕੁੜੀ ਤਾਂ ਪੈ ਗਈ ਸੁਕੰਨਿਆ, ਉਹਨੂੰ ਤਾਂ ਨੀਂਦ ਆ ਗਈ, ਸੌਂ ਗਈ। ਤਾਂ ਇੰਨੇ ਉੱਥੋਂ ਕੋਈ ਖੱਡ ਖੁੱਡ 'ਚੋਂ ਸੱਪ ਨਿਕਲਿਆ, ਉਹ ਕੁੜੀ ਨੂੰ ਡਸ ਗਿਆ, ਕੁੜੀ ਦੀ ਮੌਤ ਹੋ ਗਈ ਉੱਥੇ ਹੀ। ਤਾਂ ਹੁਣ ਉਹ ਉਹਨੂੰ ਜਗਾਉਂਦਾ ਹੈ, ਰੋਂਦਾ ਬਹੁਤ, ਕਹਿੰਦਾ, "ਤੂੰ ਕਿਉਂ, ਕਿੱਥੇ ਚਲੀ ਗਈ ਮੇਰਾ ਸਾਥ ਛੱਡ ਕੇ? ਤੇਰੇ ਮਾਰਾ ਤਾਂ ਮੈਂ ਆਪਦਾ ਘਰ-ਬਾਰ ਛੱਡ ਕੇ ਆਇਆ, ਤੂੰ ਐਂ ਨਹੀਂ ਜਾ ਸਕਦੀ।" ਭਾਈ ਉਹ ਬਹੁਤ ਜ਼ਿਆਦਾ ਵਿਰਲਾਪ ਕਰਦਾ ਹੈ। ਤਾਂ ਅਚਾਨਕ ਹੀ ਉੱਥੇ ਇੱਕ ਸੰਤ, ਸਾਧੂ ਸੰਤ ਕੋਈ ਪ੍ਰਗਟ ਹੁੰਦੇ ਨੇ। ਉਹ ਸੰਤ ਕਹਿਣ ਲੱਗੇ, "ਬੇਟਾ, ਕਿਉਂ ਰੋਨਾ ਹੈ? ਇਹਦੀ ਤਾਂ ਉਮਰ ਹੀ ਇੰਨੀ ਸੀ ਵੀ ਇਹ 22 ਸਾਲ ਉਮਰ ਸੀ ਇਹਦੀ, ਉਹ ਇਹਦਾ ਟਾਈਮ ਪੂਰਾ ਹੋ ਗਿਆ।" ਉਹ ਕਹਿਣ ਲੱਗਿਆ ਵੀ ਨਾ, ਮੈਂ ਤਾਂ ਇਹਦਾ ਮਾਰਾ ਆਪਦਾ ਘਰ ਛੱਡ ਕੇ ਆਇਆ। ਉਹਨੂੰ ਰੋਂਦੇ ਨੂੰ, ਵਿਰਲਾਪ ਉਹਦਾ ਸੁਣ ਕੇ ਸੰਤ ਕਹਿਣ ਲੱਗਿਆ ਵੀ ਇੱਕ ਗੱਲ ਹੋ ਤਾਂ ਸਕਦੀ ਹੈ, ਪਰ ਤੈਨੂੰ ਬਹੁਤ ਉਹ ਕਰਨੀ ਪਊਗੀ, ਜਰਨੀ ਪਊ ਇਹ ਗੱਲ। ਉਹ ਕਹਿੰਦਾ, "ਦੱਸੋ, ਜੋ ਵੀ ਕਹੋਗੇ," ਕਹਿੰਦਾ, "ਉਹੀ ਕੁਛ ਕਰੂੰਗਾ।" ਤਾਂ ਉਹ ਕਹਿਣ ਲੱਗਿਆ, "ਦੇਖ, ਇਹਦੀ ਉਮਰ ਸੀ 22 ਸਾਲ, ਉਹ ਹੋ ਗਈ ਪੂਰੀ। ਤੇਰੀ ਉਮਰ ਹੈ 100 ਸਾਲ, 25 ਸਾਲ ਤੇਰੇ ਲੰਘ ਚੁੱਕੇ, 75 ਤੇਰੇ ਕੋਲ ਨੇ। ਵੀ 75ਾਂ ਦੇ ਵਿੱਚੋਂ ਤੂੰ 30 ਸਾਲ ਜੇ ਇਹਨੂੰ ਵੀ ਦੇ ਦੇਂ, ਤਾਂ ਤੁਸੀਂ 30 ਸਾਲ, ਘੱਟੋ ਘੱਟ 30 ਸਾਲ ਤੁਸੀਂ ਇਕੱਠੇ ਜੀਵਨ ਬਤੀਤ ਕਰ ਸਕਦੇ ਹੋ।" ਭਾਈ ਉਹ ਕਹਿਣ ਲੱਗਿਆ ਵੀ ਹਾਂ, ਦੇ ਦਿੰਨਾ, ਦਿਓ, ਛੇਤੀ ਦਿਓ। ਤਾਂ ਉਹ ਸਾਧੂ ਕਹਿਣ ਲੱਗਿਆ ਵੀ ਮੇਰੀ ਗੱਲ ਸੁਣ ਧਿਆਨ ਨਾਲ, ਇਹ ਖੇਡ ਨਹੀਂ ਹੈਗੀ ਕੋਈ, ਵੀ ਇਹ ਠੀਕ ਹੋ ਜੂ, ਜਿਉਂਦੀ ਹੋ ਜੂ, 30 ਸਾਲ ਇਹਦੇ ਫੇਰ ਲੰਘ ਜਾਣਗੇ, ਪਰ ਇਹ ਗੱਲ ਇਹਨੂੰ ਨਹੀਂ ਦੱਸਣੀ ਕਦੇ ਵੀ, ਭੁੱਲ ਕੇ ਵੀ ਨਹੀਂ ਇਹਨੂੰ ਦੱਸਣੀ। ਜੇ ਦੱਸਤੀ ਇਹ ਉਸੇ ਟਾਈਮ ਮਰ ਜੂ, 30 ਸਾਲ ਨਾ ਤੈਨੂੰ ਮਿਲਣ ਨਾ ਇਹਨੂੰ ਮਿਲਣ, ਵੀ ਇਹ ਗੱਲ ਤੇਰੇ ਤੇ ਮੇਰੇ 'ਚ ਹੀ ਰਹੇ। ਉਹ ਕਹਿਣ ਲੱਗਿਆ ਵੀ ਠੀਕ ਹੈ। ਭਾਈ ਉਹ ਸਾਧੂ ਕਹਿਣ ਲੱਗਿਆ ਵੀ ਆਹ ਫੜ ਲੋਟਾ, ਤੂੰ ਪਾਣੀ ਦਾ ਹੱਥ 'ਚ ਰੱਖ, ਮੈਂ ਪਾਠ ਕਰਦਾ, ਜਦੋਂ ਮੈਂ ਕਹੂੰਗਾ ਜਲ ਦਾ ਛਿੱਟਾ ਇਹਦੇ ਉੱਤੇ ਮਾਰ ਦੀਂ। ਚਲੋ ਜੀ, ਉਹਨੇ ਪੂਜਾ ਕਰੀ, ਪਾਠ ਕਰਿਆ।
ਉਹਨੂੰ ਕਹਿਣ ਲੱਗਿਆ ਵੀ ਇਹ ਜਲ ਦੇ ਛਿੱਟੇ ਮਾਰ ਇਹਦੇ ਉੱਤੇ। ਜਦੋਂ ਜਲ ਦੇ ਛਿੱਟੇ ਮਾਰੇ ਤਾਂ ਥੋੜ੍ਹੇ ਜਿਹੇ ਟਾਈਮ ਬਾਅਦ ਕੁੜੀ ਉੱਠ ਕੇ ਬੈਠ ਗਈ। ਉਹਨੂੰ ਕਹਿਣ ਲੱਗੀ, ਤਾਂ ਜਦੋਂ ਨੂੰ ਉਹ ਉੱਠੀ ਕੁੜੀ ਤਾਂ ਉਹ ਸਾਧੂ ਉੱਥੋਂ ਜਾ ਚੁੱਕਿਆ ਸੀ। ਉੱਠ ਕੇ ਉਹਨੂੰ ਕਹਿਣ ਲੱਗੀ ਵੀ ਮੈਨੂੰ ਉਠਾਇਆ ਨਹੀਂ, ਮੈਂ ਬਹੁਤ ਚਿਰ ਦੀ ਸੁੱਤੀ ਪਈ ਆਂ। ਉਹ ਕਹਿਣ ਲੱਗਿਆ ਵੀ ਹਾਂ, ਵੀ ਤੂੰ ਆਰਾਮ ਕਰਦੀ ਸੀ, ਮੈਂ ਸੋਚਿਆ ਤੂੰ ਥੱਕੀ ਹੋਣੀ ਐ, ਚੱਲ ਵੀ ਪੈ ਜਾ, ਪੈ ਲੈਣ ਦੇ ਇਹਨੂੰ। ਹੁਣ ਭਾਈ ਉਹ ਫੇਰ ਉੱਥੋਂ ਤੁਰ ਪਏ, ਭੁੱਖ ਬਹੁਤ ਲੱਗੀ ਹੋਈ ਐ, ਪਿਆਸ ਲੱਗੀ ਹੋਈ ਐ। ਤਾਂ ਜੰਗਲ 'ਚ ਤੁਰੇ ਜਾਂਦੇ ਨੇ, ਨੇੜੇ ਤੇੜੇ ਕੁਛ ਨਹੀਂ ਦਿਸਦਾ। ਤਾਂ ਅਚਾਨਕ ਉਹਨਾਂ ਨੂੰ ਇੱਕ ਕੋਈ ਪਿੰਡ ਆਉਣਾ ਸੀ ਮੂਹਰੇ, ਉਹਦੇ ਬਾਹਰਲੇ ਪਾਸੇ ਝੌਂਪੜੀ ਦਿਸੀ। ਝੌਂਪੜੀ ਦੇ ਵਿੱਚ ਕੋਈ ਮੁੰਡਾ ਸਾਰੰਗੀ ਵਜਾ ਕੇ ਤਰਜ਼ਾਂ ਕੱਢ ਰਿਹਾ ਸੀ, ਬਹੁਤ ਹੀ ਸੋਹਣੀਆਂ। ਉਹ ਦੋਨੇ ਕੀਲੇ ਗਏ, ਖੜ੍ਹ ਕੇ ਸੁਣਨ ਲੱਗ ਗਏ ਵੀ ਕਿੱਧਰੋਂ ਆਵਾਜ਼ ਆਉਂਦੀ ਹੈ। ਜਦੋਂ ਦੇਖਿਆ ਤਾਂ ਉਹ ਝੌਂਪੜੀ ਕੰਨੀ ਨੂੰ ਗਏ, ਉਹਨੂੰ ਦੇਖਿਆ, ਕਹਿਣ ਲੱਗੇ ਦੋਨੇ ਵੀ ਕਿੰਨੀ ਸੋਹਣੀ ਤੂੰ ਵਜਾਉਣਾ ਸਾਰੰਗੀ, ਵੀ ਸਾਥੋਂ ਤਾਂ ਲੰਘਿਆ ਹੀ ਨਹੀਂ ਗਿਆ ਗਾਹਾਂ। ਚਲੋ ਜੀ, ਉਹਦਾ ਨਾਂ ਸੀ ਮਦਨ ਮੁੰਡੇ ਦਾ, ਇਹ ਰਾਜੇ ਦੇ ਮੁੰਡੇ ਦਾ ਨਾਂ ਸੀ ਮੋਹਨ। ਤਾਂ ਉਹ ਮਦਨ ਨੇ ਜਦੋਂ ਕੁੜੀ ਦੇਖੀ ਵੀ ਇੰਨੀ ਸੋਹਣੀ ਸੁਨੱਖੀ ਕੁੜੀ ਸੁੰਦਰ, ਉਹ ਵੀ ਡੋਲ ਗਿਆ। ਉਹਨੂੰ ਕਹਿਣ ਲੱਗੇ ਵੀ ਅਸੀਂ ਪਿਆਸ ਲੱਗੀ ਹੈ, ਸਾਨੂੰ ਪਾਣੀ ਚਾਹੀਦਾ ਹੈ। ਉਹ ਕਹਿਣ ਲੱਗਿਆ ਵੀ ਉਹ ਸਾਹਮਣੇ ਖੂਹ ਹੈ, ਵੀ ਅਸੀਂ ਸਾਰੇ ਉੱਥੋਂ ਹੀ ਲੈ ਕੇ ਆਉਂਦੇ ਹਾਂ, ਵੀ ਉੱਥੇ ਡੋਲ ਵੀ ਪਿਆ, ਉੱਥੋਂ ਭਰ ਕੇ ਪੀ ਲਓ। ਤਾਂ ਭਾਈ ਹੁਣ ਉਹ ਤਿੰਨੇ ਜਾਣੇ ਖੂਹ ਕੰਨੀ ਨੂੰ ਤੁਰ ਪਏ। ਤਾਂ ਉੱਥੇ ਇੱਕ ਸ਼ੈੱਡ ਜਿਹਾ ਬਣਿਆ ਹੋਇਆ ਸੀ। ਮੋਹਨ ਉਹਨੂੰ ਸੁਕੰਨਿਆ ਨੂੰ ਕਹਿੰਦਾ ਵੀ ਤੂੰ ਇੱਥੇ ਬਹਿ ਜਾ, ਮੈਂ ਪਾਣੀ ਲਿਆਉਣਾ ਭਰ ਕੇ। ਚਲੋ ਜੀ, ਉਹ ਖੂਹ ਕੰਨੀ ਨੂੰ ਗਿਆ ਤਾਂ ਉਹ ਮਦਨ ਉਹਦੇ ਕੋਲ ਬਹਿ ਗਿਆ ਸੁਕੰਨਿਆ ਦੇ। ਉਹਨੂੰ ਕਹਿਣ ਲੱਗਿਆ ਵੀ ਤੂੰ ਇੰਨੀ ਸੋਹਣੀ, ਇਹਦੇ ਨਾਲ ਜੰਗਲਾਂ 'ਚ ਕਿੱਧਰ ਤੁਰੀ ਫਿਰਦੀ ਐ? ਤੂੰ ਤਾਂ ਬਹੁਤ ਸੋਹਣੀ ਐ, ਤੂੰ ਤਾਂ ਕਿਸੇ ਮਹਿਲਾਂ ਦੀ ਰਾਣੀ ਹੋਣੀ ਚਾਹੀਦੀ ਸੀ। ਉਹਨੂੰ ਐਂ ਲੱਗ ਗਿਆ ਭਾਈ ਕਹਿਣ। ਉੱਧਰੋਂ ਜਦੋਂ ਤੋਂ ਮੋਹਨ ਨੇ ਆਪਦੇ 30 ਸਾਲ ਉਹਨੂੰ ਦਿੱਤੇ ਨੇ, ਹੁਣ ਉਹ ਚਿੜਚਿੜੀ ਰਹਿਣ ਲੱਗ ਗਈ। ਕਈ ਵਾਰੀ ਆਪਦੀ ਕਿਸਮਤ ਨੂੰ ਕੋਸੀ ਜਾਂਦੀ, ਕਈ ਵਾਰੀ ਆਉਂਦੀ ਜਦੋਂ ਤੁਰੇ ਆਉਂਦੇ ਤੇ ਮੋਹਨ ਨੂੰ ਵੀ ਗਾਲਾਂ ਕੱਢ ਦਿੰਦੀ, ਪੁੱਠਾ ਸਿੱਧਾ ਬੋਲ ਦਿੰਦੀ। ਤਾਂ ਉਹ ਸੋਚਦਾ ਵੀ ਚੱਲ ਇਹ ਮਰ ਕੇ ਜਾਗੀ ਐ, ਉੱਠੀ ਐ, ਵੀ ਕੋਈ ਗੱਲ ਨਹੀਂ ਜੇ ਮੈਨੂੰ ਕਹੀ ਜਾਂਦੀ ਐ ਕੁਛ। ਭਾਈ ਉਹ ਬੋਲਦਾ ਨਾ, ਉਹਨੂੰ ਕੁਛ ਨਾ ਕਹਿੰਦਾ।
ਤਾਂ ਉਹ ਐਂ ਸਮਝ ਲੈਂਦਾ। ਉੱਧਰੋਂ ਹੁਣ ਜਦੋਂ ਉਹ ਪਹਿਲਾਂ ਹੀ ਦੁਖੀ ਸੀ, ਤਾਂ ਉੱਧਰੋਂ ਉਹ ਉਹਦੇ ਸੋਹਲੇ ਗਾਉਣ ਲੱਗ ਗਿਆ ਮਦਨ। ਉਹਨੂੰ ਕਹਿੰਦਾ, ਕਿਉਂ ਇਹੋ ਜਿਹੇ ਨਾਲ ਤੁਰੀ ਫਿਰਦੀ ਆਂ, ਗਰੀਬ ਬੰਦੇ ਨਾਲ? ਕਹਿੰਦਾ, ਤੂੰ ਤਾਂ ਮੇਰੇ ਵਰਗੇ ਨਾਲ ਰਹਿ, ਕਹਿੰਦਾ, ਮੈਂ ਬਹੁਤ ਪੈਸਾ ਕਮਾਉਣਾ, ਕਹਿੰਦਾ, ਸਾਰੰਗੀ ਦੇਖ ਤੁਸੀਂ ਸੁਣੀ ਹੈ, ਕਹਿੰਦਾ, ਕਿੰਨੀ ਸੋਹਣੀ ਵਜਾਉਣਾ। ਭਾਈ, ਕਹਿੰਦਾ, ਇਹ ਤੋਂ ਪਾ ਲੈ ਛੁਟਕਾਰਾ ਇਹੋ ਜਿਹੇ ਤੋਂ। ਉਹ ਸੋਚਦੀ ਤਾਂ ਪਹਿਲਾਂ ਹੀ ਆਉਂਦੀ ਤੀ ਵੀ ਮੈਂ ਦੁਖੀ ਹੋ ਗਈ ਇਹਦੇ ਨਾਲ, ਵੀ ਮੈਂ ਤਾਂ ਰਾਜ ਭਾਗ ਦੇ ਸੁਪਨੇ ਦੇਖੇ ਤੇ, ਇਹ ਤਾਂ ਜੰਗਲਾਂ 'ਚ ਪਤਾ ਨਹੀਂ ਇਹ ਮੈਨੂੰ ਰੋਟੀ ਦੇ ਸਕੂ ਕਿ ਨਾ, ਕਿੱਥੇ ਲੈ ਕੇ ਜਾਊ। ਉਹ ਇਹੋ ਜਿਹਾ ਸੋਚਦੀ ਤਾਂ ਪਹਿਲਾਂ ਹੀ ਆਉਂਦੀ ਸੀ ਭਾਈ। ਉਹਦਾ ਵੀ ਮਨ ਡੋਲ ਗਿਆ ਜਦੋਂ ਉਹਨੇ ਇਹੋ ਜਿਹਾ ਕੁਛ ਕਿਹਾ। ਉਹਨੂੰ ਕਹਿੰਦੀ, ਛੁਟਕਾਰਾ ਕਿਵੇਂ ਪਾਵਾਂ ਇਹ ਤੋਂ? ਕਹਿੰਦਾ, ਉਹ ਦੇਖ ਖੂਹ 'ਤੇ ਹੁਣ, ਕਹਿੰਦਾ, ਉਹ ਪਾਣੀ ਭਰੂਗਾ ਨਾ ਝੁਕ ਕੇ, ਕਹਿੰਦਾ, ਧੱਕਾ ਦੇ ਦੇ ਵਿੱਚ। ਭਾਈ ਉਹ ਤਾਂ ਕਮਲੀ ਮਗਰ ਲੱਗ ਗਈ ਉਹਦੇ। ਜਦੋਂ ਡੋਲ ਸੀ ਜਿਹੜਾ, ਉਹ ਬਾਹਰ ਇੱਕ ਖੰਭੇ ਦੇ ਨਾਲ ਬੰਨ੍ਹਿਆ ਹੁੰਦਾ ਸੀ, ਤਾਂ ਕਿ ਰੱਸਾ ਵਿੱਚ ਨਾ ਜਾ ਕੇ ਡਿੱਗੇ ਖੂਹ, ਵੀ ਕਈ ਵਾਰੀ ਕਿਸੇ ਦੇ ਹੱਥੋਂ ਛੁੱਟ ਜਾਂਦਾ ਤਾਂ ਖੂਹ ਦੇ ਵਿੱਚ ਡਿੱਗ ਪੈਂਦਾ। ਉਹ ਬਾਹਰ ਬੰਨ੍ਹਿਆ ਹੋਇਆ ਸੀ। ਤਾਂ ਜਦੋਂ ਉਹ ਭਰਨ ਲੱਗਿਆ ਡੋਲ, ਭਾਈ ਉਹਨੇ ਤਾਂ ਉਹਨੂੰ ਹੌਲੀ ਕੁ ਦੇਣ ਗਈ, ਉਹਨੇ ਵੀ ਦੇਖ ਲਈ। ਉਹਨੂੰ ਕਹਿੰਦਾ, ਤੂੰ ਉੱਥੇ ਹੀ ਬਹਿ ਜਾ, ਮੈਂ ਲਿਆ ਕੇ ਦਿੰਨਾ ਤੈਨੂੰ ਪਾਣੀ। ਭਾਈ ਉਹ ਬੋਲੀ ਨਾ। ਤਾਂ ਉਹ ਮਦਨ ਕੰਨੀ ਝਾਕਿਆ, ਉਹ ਮੁਸਕਰਾ ਰਿਹਾ ਬੈਠਾ। ਮੋਹਣ ਨੇ ਦੇਖ ਲਿਆ। ਤਾਂ ਜਦੋਂ ਪਾਣੀ ਕੱਢਣ ਲੱਗਿਆ ਝੁਕ ਕੇ, ਉਹਨੇ ਤਾਂ ਧੱਕਾ ਮਾਰਿਆ ਕੁੜੀ ਨੇ, ਤਾਂ ਵਿੱਚ ਜਾ ਡਿੱਗਿਆ। ਡਿੱਗਦੇ ਡਿੱਗਦੇ ਦਾ ਉਹਦਾ ਰੱਸੇ ਨੂੰ ਹੱਥ ਪੈ ਗਿਆ। ਤਾਂ ਉਹ ਦੋਨੇ ਇੱਥੋਂ ਵਗ ਗਏ, ਮੋਹਣ ਤੇ ਉਹ ਕੁੜੀ। ਗਏ ਹੋਏ ਤਾਂ ਹੁਣ ਉਹ ਵਿਚਾਰਾ ਲਟਕ ਰਿਹਾ ਰੱਸੇ ਦੇ ਨਾਲ, ਉੱਤੋਂ ਭੁੱਖਣ ਭਾਣਾ, ਪਿਆਸਾ। ਬਹੁਤ ਜੱਦੋ-ਜਹਿਦ ਦੇ ਨਾਲ ਜਿਵੇਂ ਕਿਵੇਂ ਕਰਕੇ ਉਹ ਰੱਸੇ ਤੋਂ ਬਾਹਰ ਨਿਕਲਿਆ ਆ। ਨਿਕਲਿਆ ਬਾਹਰ ਤਾਂ ਬਾਹਰ ਨਿਕਲਣ ਸਾਰ ਉਹ ਬੇਹੋਸ਼ ਹੋ ਕੇ ਡਿੱਗ ਪਿਆ ਖੂਹ ਦੇ ਕੋਲੇ। ਤਾਂ ਹੁਣ ਉੱਥੋਂ ਊਠਾਂ ਵਾਲੇ ਲੰਘੇ ਜਾਂਦੇ ਨੇ, ਉਹ ਊਠਾਂ 'ਤੇ ਆਪਦਾ ਸਮਾਨ ਲੈ ਕੇ ਜਾਂਦੇ ਹੁੰਦੇ, ਸ਼ਹਿਰਾਂ 'ਚ ਵੇਚਦੇ ਹੁੰਦੇ। ਤਾਂ 15-20 ਊਠਾਂ ਵਾਲੇ ਸੀਗੇ। ਜਿਹੜਾ ਉਹਨਾਂ ਦਾ ਇੱਕ ਸਰਦਾਰ ਸੀ, ਉਹ ਕਹਿਣ ਲੱਗਿਆ ਵੀ ਦੇਖੋ, ਕੋਈ ਨੌਜਵਾਨ ਮੁੰਡਾ ਡਿੱਗਿਆ ਹੋਇਆ, ਵੀ ਜਾਓ ਉਹਦੇ ਮੂੰਹ 'ਤੇ ਛਿੱਟੇ ਛੁੱਟੇ ਮਾਰੋ, ਉਹਨੂੰ ਪਾਣੀ ਪੂਣੀ ਪਿਆਓ, ਵੀ ਮੇਰੇ ਕੋਲ ਲੈ ਕੇ ਆਓ ਫੇਰ ਉਹਨੂੰ। ਤਾਂ ਭਾਈ ਉਹ ਗਏ, ਪਾਣੀ ਦੇ ਛਿੱਟੇ ਮਾਰੇ, ਉਹਨੂੰ ਪਾਣੀ ਪੂਣੀ ਪਿਆਇਆ, ਉਹਨੂੰ ਹੋਸ਼ ਆਈ। ਤਾਂ ਉਹਨੂੰ ਕਹਿੰਦੇ, ਤੈਨੂੰ ਸਾਡਾ ਸਰਦਾਰ ਬੁਲਾਉਂਦਾ ਹੈ। ਜਦੋਂ ਉਹ ਆਇਆ, ਉਹਨੂੰ ਕਹਿਣ ਲੱਗਿਆ ਵੀ ਕਿਵੇਂ ਡਿੱਗਿਆ ਪਿਆ ਤੂੰ, ਬੇਹੋਸ਼ ਹੋਇਆ ਪਿਆ, ਵੀ ਕੌਣ ਹੈ, ਕਿੱਧਰੋਂ ਆਇਆ? ਉਹ ਸਾਰੀ ਕਹਾਣੀ ਦੱਸ ਦਿੰਦਾ ਉਹਨੂੰ ਉੱਥੇ ਤੱਕ ਜਿੰਨੀ ਉਹਦੇ ਨਾਲ ਬੀਤੀ ਹੁੰਦੀ ਹੈ, ਵੀ ਮੈਂ ਰਾਜੇ ਦਾ ਮੁੰਡਾ, ਐਂ ਕਰਕੇ ਮੈਂ ਮੇਰੇ ਭਾਈਆਂ ਤੋਂ ਵਿਛੜ ਗਿਆ, ਮੈਂ ਇਹਨਾਂ ਨੂੰ ਮਿਲਿਆ, ਵੀ ਉਹ ਵੀ ਮੈਨੂੰ ਐਂ ਕਰਕੇ ਵਗ ਗਈ। ਉਹ ਗੱਲ ਨਹੀਂ ਦੱਸਦਾ ਵੀ ਉਹਨੂੰ 30 ਸਾਲ ਮੈਂ ਦਿੱਤੇ, ਉਹਨੂੰ ਲੁਕੋ ਕੇ ਰੱਖਦਾ ਹੈ।
ਤਾਂ ਹੁਣ ਉਹ ਕਹਿਣ ਲੱਗਿਆ ਵੀ ਤੂੰ ਐਂ ਕਰ, ਜਿਹਨੇ ਤੈਨੂੰ ਐਡੀ ਵੱਡੀ, ਇਹ ਤਾਂ ਇੱਕ ਵਾਰਦਾਤ ਕਰਨ ਵਾਲਾ ਕੰਮ ਹੈ ਵੀ ਤੈਨੂੰ ਖੂਹ 'ਚ ਧੱਕਾ ਦੇਗੀ, ਵੀ ਖਹਿੜਾ ਛੱਡ ਤੂੰ ਉਹਦਾ, ਵੀ ਤੂੰ ਸਾਡੇ ਨਾਲ ਚੱਲ। ਭਾਈ ਉਹਨੇ ਦੇਖਿਆ ਵੀ ਇਹ ਇਕੱਠੇ ਰਹਿੰਦੇ ਨੇ 15-20 ਊਠਾਂ ਵਾਲੇ, ਵੀ ਇਹਨਾਂ ਦਾ ਕਿੰਨਾ ਪਿਆਰ ਹੈ ਆਪਸ 'ਚ, ਜਾਣੀ ਉਹ ਪ੍ਰਭਾਵਿਤ ਹੋਇਆ ਉਹਨਾਂ ਤੋਂ ਤੇ ਉਹਨਾਂ ਦੇ ਨਾਲ ਚਲਿਆ ਗਿਆ। ਗਾਹਾਂ ਸ਼ਹਿਰ ਆ ਗਿਆ, ਰਤਨਗੜ੍ਹ ਸ਼ਹਿਰ। ਉੱਥੇ ਉਹ ਆਪਦਾ ਸਮਾਨ ਸਮੂਨ ਵੇਚਿਆ ਉਹਨਾਂ ਨੇ। ਹੁਣ ਜਦੋਂ ਉੱਥੋਂ ਜਾਣ ਲੱਗੇ ਉਹ, ਤਾਂ ਉਹ ਮੁੰਡਾ ਕਹਿਣ ਲੱਗਿਆ, ਮੋਹਨ ਕਹਿੰਦਾ ਵੀ ਮੈਂ ਤੁਹਾਡੇ 'ਤੇ ਭਾਰ ਬਣ ਕੇ ਨਹੀਂ ਰਹਿਣਾ ਚਾਹੁੰਦਾ, ਵੀ ਮੈਂ ਇਸੇ ਸ਼ਹਿਰ 'ਚ ਰਹਿਣਾ ਚਾਹੁੰਦਾ, ਵੀ ਇੱਥੇ ਮੈਨੂੰ ਰੋਟੀ ਪਾਣੀ ਦਾ ਮੇਰਾ ਜੁਗਾੜ ਬਣ ਜੂ, ਮੈਂ ਮਿਹਨਤ ਮਜ਼ਦੂਰੀ ਕਰੂੰਗਾ। ਉਹ ਕਹਿਣ ਲੱਗੇ ਵੀ ਤੇਰੀ ਮਰਜ਼ੀ ਹੈ, ਜਦੋਂ ਵੀ ਤੈਨੂੰ ਲੋੜ ਹੋਈ ਤਾਂ ਸਾਨੂੰ ਯਾਦ ਕਰ ਲਈਂ। ਤੇ ਉਹਨੂੰ ਆਪਦਾ ਦੱਸ ਗਏ ਟਿਕਾਣਾ। ਚਲੋ ਜੀ, ਹੁਣ ਉੱਥੇ ਲੇਬਰ ਕਰਦਾ ਹੈ, ਕਦੇ ਕਿਸੇ ਦਾ ਭਾਰ ਢੋਂਦਾ ਹੈ, ਕਦੇ ਕਿਸੇ ਦੇ ਝਾੜੂ ਲਾਉਂਦਾ ਦੁਕਾਨਾਂ 'ਚ। ਕਰਦਾ ਕਰਦਾ ਜਾਣੀ ਕਿ ਦੋ ਟਾਈਮ ਦੀ ਢਿੱਡ ਭਰ ਕੇ ਰੋਟੀ ਖਾਣ ਲੱਗ ਗਿਆ। ਤਾਂ ਜਿੱਥੇ ਵੀ ਰਹਿੰਦਾ ਹੈ, ਉੱਥੇ ਉਹਨੂੰ ਹਰੇਕ ਪਿਆਰ ਕਰਦਾ ਹੈ ਵੀ ਕਿੰਨਾ ਚੰਗਾ ਮੁੰਡਾ ਇਹ, ਵੀ ਕੋਈ ਨਿੰਦਿਆ ਚੁਗਲੀ ਨਹੀਂ, ਕਿਸੇ ਨਾਲ ਵੱਧ ਘੱਟ ਨਹੀਂ ਬੋਲਦਾ, ਕੋਈ ਚੋਰੀ ਨਹੀਂ ਕਰਦਾ, ਵੀ ਇਹ ਤਾਂ ਬੰਦਾ ਹੀ ਬਹੁਤ ਸਿਆਣਾ ਹੈ, ਸਮਝਦਾਰ ਹੈ। ਚਲੋ ਜੀ, ਹੁਣ ਉਹਦੀ ਆਲੇ ਦੁਆਲੇ ਸਾਰੇ ਪਰਚੋਂ ਪੈਣ ਲੱਗ ਗਈ ਵੀ ਮੋਹਨ ਨਾਂ ਦਾ ਮੁੰਡਾ ਹੈ, ਵੀ ਬਹੁਤ ਹੀ ਇਮਾਨਦਾਰ ਬੰਦਾ ਹੈ। ਤਾਂ ਇੱਕ ਵਪਾਰੀ ਸੀ, ਹੁਣ ਉਹ ਉਹਦੇ ਲਵੇ ਪਹੁੰਚ ਗਿਆ। ਲਖਪਤ ਨਾਂ ਦਾ ਵਪਾਰੀ ਸੀ। ਉਹਨੂੰ ਕਹਿਣ ਲੱਗਿਆ ਵੀ ਮੈਨੂੰ ਦੇ ਦਿਓ ਕੋਈ ਨੌਕਰੀ। ਉਹ ਕਹਿੰਦਾ ਵੀ ਤੂੰ ਆਹ ਮੇਰਾ ਹਿਸਾਬ ਕਿਤਾਬ ਹੈ ਮਾੜਾ ਮੋਟਾ ਜਿਹਾ, ਇਹ ਰੱਖ ਲਿਆ ਕਰ। ਉਹਨੇ ਮੂਹਰੇ ਮੁਨੀਮ ਦੇ ਮੂਹਰੇ ਰੱਖਤਾ ਉਹਨੂੰ। ਤਾਂ ਹੁਣ ਭਾਈ ਉਹ ਸਾਰਾ ਵਧੀਆ ਹਿਸਾਬ ਕਿਤਾਬ ਕਰਿਆ ਕਰੇ, ਉਹੀ ਇਮਾਨਦਾਰੀ। ਉਹਨੇ ਦੇਖਿਆ ਵੀ ਇਹ ਤਾਂ ਬੰਦਾ ਹੀ ਬਹੁਤ ਵਧੀਆ। ਉਹਨੇ 4-5 ਮਹੀਨੇ ਰੱਖਿਆ। ਫੇਰ ਉਹਨੇ ਦੇਖਿਆ ਵੀ ਇਹ ਤਾਂ ਕੁਛ ਬਣਨ ਵਾਲਾ ਇਹਦਾ ਤਾਂ ਮੁੰਡੇ ਦਾ। ਤਾਂ ਹੁਣ ਉਹਨੇ ਉਹਨੂੰ ਆਪਦਾ ਮੁੱਖ ਮੁਨਸ਼ੀ ਉਹਨੂੰ ਬਣਾ ਲਿਆ। ਬਣਾ ਕੇ ਨਾਲੇ ਤਾਂ ਤਨਖਾਹ ਦਿੰਦਾ ਉਹਨੂੰ ਵਧੀਆ, ਨਾਲੇ ਉਹਨੂੰ ਰਹਿਣ ਨੂੰ ਘਰ ਦੇ ਤਾ। ਤੇ ਹੁਣ ਭਾਈ ਉੱਥੇ ਉਹਦਾ ਵਧੀਆ ਗੁਜ਼ਾਰਾ ਹੁੰਦਾ ਹੈ। ਤਾਂ ਉੱਥੇ ਦਾ ਜਿਹੜਾ ਰਾਜਾ ਸੀ, ਉਹਦੇ ਇੱਕ ਦਿਨ ਕੋਈ ਫੰਕਸ਼ਨ ਸੀਗਾ। ਉਹਨੇ ਵੱਡੇ ਵੱਡੇ ਵਪਾਰੀਆਂ ਨੂੰ ਵੀ ਬੁਲਾਇਆ, ਸ਼ਹਿਰ ਦਿਆਂ ਨੂੰ, ਪਤਵੰਤਿਆਂ ਨੂੰ। ਤਾਂ ਉਹ ਲਖਪਤ ਵਪਾਰੀ ਨੂੰ ਵੀ ਸੱਦਾ ਆਇਆ।
ਉਹ ਲਖਪਤ ਮੁੰਡੇ ਨੂੰ, ਉਹਨੂੰ ਮੋਹਨ ਨੂੰ ਕਹਿਣ ਲੱਗਿਆ ਵੀ ਕੱਲ੍ਹ ਨੂੰ ਰਾਜੇ ਦੇ ਮਹਿਲਾਂ 'ਚ ਚੱਲਣਾ, ਤੂੰ ਮੇਰੇ ਨਾਲ ਚੱਲੀਂ ਫੰਕਸ਼ਨ 'ਤੇ। ਉਹ ਨਾ ਚਾਹੁੰਦੇ ਹੋਏ ਵੀ ਉਹਨੇ ਜਵਾਬ ਦਿੱਤਾ ਨਹੀਂ ਫੇਰ, ਉਹਦਾ ਜੀਅ ਤਾਂ ਕਰਦਾ ਨਹੀਂ ਸੀ। ਤੇ ਰਾਜ ਭਾਗ ਨੂੰ ਤਾਂ ਉਹ ਛੱਡ ਕੇ ਆਇਆ ਸੀ ਜਿਹੜਾ, ਉਹਨੂੰ ਨਫ਼ਰਤ ਹੋਈ ਪਈ ਸੀ ਹੁਣ। ਤਾਂ ਉਹ ਕਹਿਣ ਲੱਗਿਆ ਵੀ ਠੀਕ ਹੈ, ਮੈਂ ਚੱਲੂੰਗਾ ਤੁਹਾਡੇ ਨਾਲ। ਤੇ ਉੱਧਰੋਂ ਭਾਈ ਉਹ ਜਿਹੜੀ ਸੁਕੰਨਿਆ ਤੀ ਉਹਦੇ ਘਰ ਵਾਲੀ, ਉਹ ਮਦਨ ਦੇ ਨਾਲ ਉਹਨੂੰ ਉਹਨੇ ਡਾਂਸ ਡੂੰਸ ਸਿਖਾ ਲਿਆ। ਆਪ ਵਧੀਆ ਸਾਰੰਗੀ ਵਜਾਉਂਦਾ ਸੀ, ਤਰਜ਼ਾਂ ਕੱਢਦਾ ਸੀ ਤੇ ਉਹ ਤਰਜ਼ਾਂ 'ਤੇ ਡਾਂਸ ਕਰਦੀ ਸੀ। ਉੱਧਰੋਂ ਉਹ ਵਧੀਆ ਪੈਸਾ ਕਮਾਉਣ ਲੱਗ ਗਏ ਤੇ ਉਹਨਾਂ ਦਾ ਨਾਂ, ਉਹਨੇ ਉਹਦਾ ਨਾਂ ਬਦਲਤਾ। ਜਿਹੜੀ ਹੈਗੀ ਸੀ ਸੁਕੰਨਿਆ, ਉਹਦਾ ਨਾਂ ਮਾਧਵੀ ਰੱਖਤਾ। ਤਾਂ ਹੁਣ ਉਹ ਉਹਨਾਂ ਨੂੰ ਲੋਕ ਬੁੱਕ ਕਰਨ ਲੱਗ ਗਏ ਦੋਹਾਂ ਨੂੰ। ਇੱਕ ਤਾਂ ਸੋਹਣੀ ਸੀ, ਉੱਤੋਂ ਡਾਂਸ ਕਰਨ ਲੱਗ ਗਈ ਵਧੀਆ। ਹੁਣ ਰਾਜੇ ਦੇ ਉਹਨੇ ਆਉਣਾ ਸੀ ਡਾਂਸ ਕਰਨ, ਮਾਧਵੀ ਨੇ। ਤਾਂ ਜਦੋਂ ਉਹ ਗਿਆ ਦੂਜੇ ਦਿਨ, ਮੋਹਨ ਗਿਆ ਵਪਾਰੀ ਦੇ ਲਖਪਤ ਦੇ ਨਾਲ ਮਹਿਲਾਂ 'ਚ ਗਿਆ, ਤਾਂ ਜਾ ਕੇ ਬਹਿ ਗਏ ਕੁਰਸੀਆਂ 'ਤੇ। ਬੈਠੇ ਹੋਏ ਤਾਂ ਜਦੋਂ ਉਹ ਭਾਈ ਨੱਚੀ ਤਾਂ ਲੋਕ ਬਹੁਤ ਖੁਸ਼ ਹੋਏ। ਕੋਈ ਗਹਿਣੇ ਸਿੱਟੇ, ਕੋਈ ਆਪਦੇ ਉਹਦੇ ਸਟੇਜ 'ਤੇ ਪੈਸੇ ਸਿੱਟੇ, ਕੋਈ ਕਿਵੇਂ, ਕੋਈ ਕਿਵੇਂ। ਤਾਂ ਉਹ ਮੁੰਡੇ ਨੇ ਵੀ ਇੱਕ ਉਹਦੇ ਰਿੰਗ ਪਾਈ ਹੋਈ ਸੀ, ਉਹ ਕੁੜੀ ਨੇ ਵੀ ਦੇਖੀ ਹੋਈ ਸੀ ਵੀ ਇਹਦੀ ਰਿੰਗ ਹੈ ਇਹ। ਉਹਨੇ ਵੀ ਉਹਨੇ ਕੁੜੀ ਪਛਾਣ ਲਈ। ਉਹਨੇ ਜਦੋਂ ਪਛਾਣ ਲਈ ਵੀ ਮਾਧਵੀ ਕਿਹੜੀ ਹੈ, ਤਾਂ ਮੇਰੀ ਘਰ ਵਾਲੀ ਹੈ ਸੁਕੰਨਿਆ। ਤਾਂ ਭਾਈ ਉਹਨੇ ਉਹ ਰਿੰਗ ਲਾਹ ਕੇ ਉਹਨੇ ਵੀ ਸੁੱਟਤੀ। ਹੁਣ ਉਹ ਸਟੇਜ ਤੋਂ ਕੁੜੀ ਨੇ ਸਾਰਾ ਸਮਾਨ ਇਕੱਠਾ ਕਰਿਆ। ਉਹਦੀ ਨਿਗਾਹ ਪਈ ਜਦੋਂ ਰਿੰਗ ਦੇ ਉੱਤੇ, ਤਾਂ ਉਹ ਝਾਕੀ ਆਲੇ ਦੁਆਲੇ, ਕੁਰਸੀਆਂ 'ਤੇ ਬੈਠੇ ਸੀ। ਉਹਦੀ ਮੁੰਡੇ ਨਾਲ ਨਿਗਾਹ ਜਾ ਟਕਰਾਈ, ਮੋਹਨ ਨਾਲ। ਤਾਂ ਹੁਣ ਉਹ ਸੋਚਦੀ ਹੈ ਵੀ ਕਿਤੇ ਮੇਰਾ ਭਾਂਡਾ ਨਾ ਫੁੱਟ ਜੇ ਇੱਥੇ, ਮੈਨੂੰ ਫਸਾ ਨਾ ਦੇਵੇ, ਤਾਂ ਆਹ ਫਿਰਦਾ, ਮੈਂ ਤਾਂ ਇਹਨੂੰ ਮਾਰ ਕੇ ਆਈ ਤੀ ਖੂਹ 'ਚ, ਇਹ ਤਾਂ ਜਿਉਂਦਾ ਹੈ। ਤਾਂ ਭਾਈ ਹੁਣ ਉਹਨੇ ਗੀਤ ਗਾਇਆ, ਬਹੁਤ ਸੈਡ ਸੌਂਗ ਗਾ ਕੇ ਬਹੁਤ ਕਮਾਲ ਦਾ ਡਾਂਸ ਕਰਿਆ। ਲੋਕਾਂ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਆਏ ਸੁਣ ਕੇ। ਰਾਜਾ ਕਹਿਣ ਲੱਗਿਆ, ਮਾਧਵੀ, ਤੇਰੇ ਵਰਗੀ ਨਰਤਕੀ ਨਹੀਂ ਦੇਖੀ ਕਦੇ ਕੋਈ। ਮੰਗ, ਕੀ ਮੰਗਦੀ ਐ? ਜੋ ਮੰਗੇਂਗੀ ਮੂੰਹੋਂ, ਅੱਜ ਤੈਨੂੰ ਉਹੀ ਮਿਲੂਗਾ। ਉਹ ਕਹਿਣ ਲੱਗੀ, ਮਹਾਰਾਜ, ਵਚਨ ਦਿਓ ਵੀ ਮੁੱਕਰੋਗੇ ਤਾਂ ਨਹੀਂ, ਜੋ ਮੰਗੂੰਗੀ ਮਿਲੂਗਾ? ਉਹ ਕਹਿੰਦਾ, ਵਚਨ ਦਿੱਤਾ ਤੈਨੂੰ ਇੰਨੇ ਲੋਕਾਂ ਦੇ ਸਾਹਮਣੇ। ਉਹਨੂੰ ਕਹਿੰਦੀ, ਮਹਾਰਾਜ, ਹੱਥ ਬੰਨ੍ਹ ਕੇ ਕਹਿੰਦੀ ਵੀ ਇੱਕ ਮੇਰਾ ਦੁਸ਼ਮਣ ਹੈ, ਇਸ ਮਹਿਫਲ 'ਚ ਬੈਠਾ ਹੈ। ਉਹ ਕਹਿੰਦਾ, ਅੱਛਾ। ਕਹਿੰਦਾ, ਦੁਸ਼ਮਣ ਕਿਵੇਂ ਹੈ ਤੇਰਾ? ਕਹਿੰਦੀ, ਉਹਨੇ ਮੇਰੇ ਘਰੇ ਚੋਰੀ ਕਰੀ, ਮੈਨੂੰ ਕਹਿੰਦੀ, ਮੇਰੇ ਨਾਲ ਕਹਿੰਦੀ ਬਲਾਤਕਾਰ ਕਰਨ ਦੀ ਕੋਸ਼ਿਸ਼ ਕਰੀ ਉਹਨੇ, ਮੈਂ ਆਪਦੇ ਆਪ ਨੂੰ ਮਸਾਂ ਬਚਾਇਆ ਉਹ ਤੋਂ। ਵੀ ਮੈਂ ਚਾਹੁੰਦੀ ਹਾਂ ਵੀ ਉਹਨੂੰ ਫਾਹਾ ਲਾਓ ਤੁਸੀਂ। ਭਾਈ ਰਾਜੇ ਨੂੰ ਗੁੱਸਾ ਚੜ੍ਹਿਆ ਵੀ ਹੈਂ, ਵੀ ਕਿਸੇ ਕੁੜੀ ਨਾਲ ਇਹੋ ਜਿਹਾ ਕੰਮ ਕਰਿਆ ਉਹਨੇ। ਕਹਿੰਦਾ, ਬੁਲਾ, ਕਹਿੰਦਾ, ਕਿੱਥੇ ਹੈ? ਜਦੋਂ ਉਹਨੇ ਉਂਗਲੀ ਕਰੀ, ਮੋਹਣ ਕੰਨੀ ਹੱਥ ਕਰਤਾ ਵੀ ਉਹ ਬੈਠਾ। ਤਾਂ ਮੋਹਣ ਤਾਂ ਹਲੇ ਬੋਲਿਆ ਨਹੀਂ, ਜਿਹੜਾ ਉਹ ਲੱਖਪਤ ਵਪਾਰੀ ਸੀ, ਉਹ ਖੜ੍ਹਾ ਹੋ ਗਿਆ। ਰਾਜੇ ਨੂੰ ਜਾ ਕੇ ਕਹਿਣ ਲੱਗਿਆ ਹੱਥ ਬੰਨ੍ਹ ਕੇ, ਮਹਾਰਾਜ, ਇਹ ਔਰਤ ਝੂਠ ਬੋਲਦੀ ਹੈ, ਵੀ ਅਸੀਂ ਇਹਨੂੰ ਜਾਣਦੇ ਹਾਂ, ਇਹ ਤਾਂ ਬੰਦਾ ਹੀ ਬਹੁਤ ਕਮਾਲ ਦਾ, ਚੋਰੀ ਤਾਂ ਇਹ ਕਰਨੀ ਤਾਂ ਕੀ, ਇਹ ਤਾਂ ਸੋਚ ਵੀ ਨਹੀਂ ਸਕਦਾ ਚੋਰੀ ਬਾਰੇ, ਵੀ ਇਹ ਤਾਂ ਇੰਨਾ ਇਮਾਨਦਾਰ ਔਰ ਚੰਗਾ ਅੱਛਾ ਇਨਸਾਨ ਹੈ। ਭਾਈ ਉਹ ਵਪਾਰੀ ਦੇ ਨਾਲ ਕੋਈ 10 ਵਪਾਰੀ ਹੋਰ ਲੱਗ ਗਏ, ਉਹਦੀ ਸਹਾਇਤਾ ਕਰਨ ਲੱਗ ਗਏ ਮੁੰਡੇ ਦੀ, ਵੀ ਨਾ ਮਹਾਰਾਜ, ਇਹਨੂੰ ਕੋਈ ਭੁਲੇਖਾ ਹੈ, ਵੀ ਇਹ ਤਾਂ ਬੰਦਾ ਹੀ ਨਹੀਂ ਹੈ ਇਹੋ ਜਿਹਾ। ਫੇਰ ਉਹ ਕਹਿਣ ਲੱਗਿਆ ਮੋਹਣ ਰਾਜੇ ਨੂੰ, ਕਹਿੰਦਾ, ਮਹਾਰਾਜ, ਮੈਂ ਬੋਲਣਾ ਚਾਹੁੰਦਾ। ਉਹ ਕਹਿੰਦਾ, ਬੋਲ। ਕਹਿੰਦਾ, ਇਹ ਸਾਰਾ ਕੁਛ ਝੂਠ ਬੋਲਦੀ ਹੈ, ਇਹ ਮਾਧਵੀ ਨਹੀਂ ਹੈ, ਇਹਦਾ ਨਾਂ ਸੁਕੰਨਿਆ ਹੈ, ਇਹ ਮੇਰੀ ਪਤਨੀ ਹੈ। ਉਹ ਕਹਿੰਦਾ, ਅੱਛਾ। ਉਹਨੇ ਭਾਈ ਉਹਨੂੰ ਸਾਰੀ ਕਹਾਣੀ ਦੱਸੀ, ਪਰ ਵੀ ਮੈਂ ਰਾਜੇ ਦਾ ਪੁੱਤ ਹਾਂ, ਉੱਥੋਂ ਲਾ ਕੇ ਸਾਰੀ ਕਹਾਣੀ ਉੱਥੇ ਥਾਈਂ ਦੀ ਸੁਣਾਈ ਵੀ ਇਹ ਮਰ ਵੀ ਗਈ ਸੀ, ਫੇਰ ਇਹ ਜਿਉਂਦੀ ਹੋਈ ਐ, ਸੰਤ ਸਾਧੂ ਨੇ ਜਿਉਂਦੀ ਕਰੀ, ਵੀ ਮੈਂ 30 ਸਾਲ ਦਿੱਤੇ, ਉਹ ਨਹੀਂ ਦੱਸੀ। ਤਾਂ ਹੁਣ ਉਹ ਸੋਚਦੀ ਹੈ ਵੀ ਇਹ ਕਿਵੇਂ ਹੋ ਸਕਦਾ ਵੀ ਮੈਂ ਕਦ ਮਰੀ ਆਂ? ਉਹ ਕਹਿੰਦਾ, ਮਹਾਰਾਜ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁਣੀ ਹੋ ਜੂਗਾ, ਵੀ ਇਹਨੂੰ ਕਹੋ ਵੀ ਗੰਗਾ ਜਲ ਲੈ ਕੇ ਨਾ ਹੱਥ 'ਚ, ਵੀ ਜੇ ਤਾਂ ਇਹਦੀ ਕੋਈ ਚੀਜ਼ ਮੇਰੇ ਵੱਲ ਹੈ, ਤਾਂ ਉਹ ਇਹ ਕਹੇ ਹੱਥ 'ਚ ਗੰਗਾ ਜਲ ਲੈ ਕੇ ਵੀ ਉਹ ਚੀਜ਼ ਇਹਨੂੰ ਵਾਪਸ ਮਿਲ ਜੇ। ਜੇ ਕਹਿੰਦਾ ਕੋਈ ਮੇਰੀ ਚੀਜ਼ ਇਹਦੇ ਵੱਲ ਹੈ, ਤਾਂ ਇਹ ਫੇਰ ਉਹ ਕਹੇ ਵੀ ਇਹਦੀ ਚੀਜ਼ ਇਹਨੂੰ ਵਾਪਸ ਮਿਲ ਜੇ। ਉਹਨੇ ਭਾਈ ਚੁਸਤੀ ਵਰਤੀ ਫਿਰ ਮੁੰਡੇ ਨੇ। ਉਹ ਕਹਿੰਦੀ, ਹਾਂ, ਲਿਆਓ, ਦਿਓ, ਫੜਾਓ, ਕਹਿੰਦੀ, ਗੰਗਾ ਜਲ, ਮੈਂ ਤਾਂ ਹੁਣ ਬੋਲ ਦੂੰ, ਕਹਿੰਦੀ। ਤੇ ਕਹਿੰਦੀ, ਇਹਨੇ ਮੇਰੇ ਘਰੇ ਚੋਰੀ ਕਰੀ ਹੈ, ਕਹਿੰਦੀ, ਮੈਂ ਤਾਂ ਇਹਦਾ ਕੁਛ ਵੀ ਨਹੀਂ ਦੇਣਾ। ਤਾਂ ਭਾਈ ਰਾਜੇ ਨੇ ਗੰਗਾ ਜਲ ਮੰਗਾਇਆ, ਉਹਦੇ ਹੱਥ 'ਤੇ ਧਰਤਾ, ਲੋਟੇ 'ਚ ਪਾ ਕੇ ਗੰਗਾ ਜਲ ਲੈ ਕੇ ਹੱਥ 'ਚ ਲੱਗੀ ਕਹਿਣ, ਕਹਿੰਦੀ, ਮਹਾਰਾਜ, ਵੀ ਆਹ ਹੱਥ 'ਚ ਮੇਰੇ ਗੰਗਾ ਜਲ ਹੈ, ਜੇ ਕੋਈ ਇਹਦੀ ਚੀਜ਼ ਮੇਰੇ ਵੱਲ ਹੈ ਤਾਂ ਉਹ ਇਹਨੂੰ ਮਿਲ ਜੇ, ਜੇ ਕੋਈ ਮੇਰੀ ਇਹਦੇ ਵੱਲ ਹੈ ਤਾਂ ਉਹ ਮੈਨੂੰ ਮਿਲ ਜੇ। ਜਦ ਉਹਨੇ ਐਂ ਕਿਹਾ, ਹੁਣ ਉਹਦੀ ਤਾਂ ਕੋਈ ਹੈ ਹੀ ਨਹੀਂ ਸੀ, ਉਹਨੂੰ ਤਾਂ ਪਤਾ ਹੀ ਸੀ ਮੋਹਨ ਨੂੰ ਵੀ ਇਹਦੀ ਤਾਂ ਕੋਈ ਚੀਜ਼ ਹੀ ਨਹੀਂ ਮੇਰੇ ਵੱਲ। ਭਾਈ ਜਦ ਉਹਨੇ ਇਹ ਕਿਹਾ, ਉਹ ਤਾਂ ਨਾਲ ਦੀ ਨਾਲ ਮੂਰਛਿਤ ਹੋ ਕੇ ਡਿੱਗ ਪਈ। ਉਹਦੇ ਜਿਹੜੇ 30 ਸਾਲ ਉਹਦੀ ਸੀ, ਉਹਦੀ ਉਮਰ ਵੱਧ ਗਈ ਮੁੰਡੇ ਦੀ, ਉਹਨੂੰ ਮਿਲ ਗਏ ਉਹਦੇ ਵਾਪਸ 30 ਸਾਲ। ਫੇਰ ਉਹਨੇ ਉਹ ਗੱਲ ਦੱਸੀ, ਕਹਿੰਦਾ, ਮਹਾਰਾਜ, ਇਹ ਜਦੋਂ ਮਰੀ ਹੈ ਨਾ, ਕਹਿੰਦਾ, ਇੱਕ ਸੰਤ ਨੇ ਇਹਨੂੰ ਜਿਉਂਦੀ ਕਰਿਆ ਸੀ ਮੇਰੀ ਉਮਰ 'ਚੋਂ 30 ਸਾਲ ਇਹਨੂੰ ਦੇ ਕੇ। ਕਹਿੰਦਾ, ਇਹਦੀ ਉਮਰ ਤਾਂ ਖਤਮ ਸੀ, ਮੈਂ ਆਪਦੀ ਉਮਰ ਦੇ 30 ਸਾਲ ਦਿੱਤੇ ਤੇ ਕਹਿੰਦਾ ਹੁਣ ਇਹਨੇ ਸੱਚੇ ਦਿਲੋਂ ਹੱਥ 'ਚ ਗੰਗਾ ਜਲ ਫੜ ਕੇ ਕਹਿ ਤਾ ਨਾ ਵੀ ਇਹਦੀ ਚੀਜ਼ ਹੈ ਕੋਈ ਮੇਰੇ ਕੋਲ ਵਾਪਸ ਹੋ ਜੇ, ਕਹਿੰਦਾ ਉਹ ਮੈਨੂੰ ਵਾਪਸ ਹੋ ਗਈ ਆ, ਮਰ ਗਈ ਇਹ। ਕਹਿੰਦਾ ਪਹਿਲਾਂ ਇੱਥੋਂ ਹੀ ਯਕੀਨ ਕਰ ਲਓ ਹੁਣ। ਭਾਈ ਉਹਨੇ ਜਦੋਂ ਦੇਖਿਆ ਰਾਜੇ ਨੇ, ਉਹਦੀ ਵੀ ਇੱਕ ਨੌਜਵਾਨ ਕੁੜੀ ਸੀ, ਉਹਨੂੰ ਕਹਿਣ ਲੱਗਿਆ, ਬਹੁਤ ਪਿਆਰ ਕਰਿਆ ਫਿਰ ਉਹਨੇ, ਜਦੋਂ ਉਹਨੇ ਰਾਜੇ ਦਾ ਪੁੱਤ ਦੱਸਿਆ ਸਾਰਾ ਕੁਛ ਵੀ ਮੈਂ ਰਾਜੇ ਦਾ ਮੁੰਡਾ, ਤਾਂ ਉਹਨੂੰ ਬੜਾ ਪਿਆਰ ਕਰਕੇ ਆਦਰ ਮਾਣ ਨਾਲ ਉਹਨੂੰ ਆਪਦੇ ਮਹਿਲਾਂ 'ਚ ਲਗਿਆ ਤੇ ਉਹਨੂੰ ਕਹਿਣ ਲੱਗਿਆ ਵੀ ਮੇਰੀ ਕੁੜੀ ਦਾ ਰਿਸ਼ਤਾ ਲੈ ਲੈ, ਵੀ ਮੇਰੇ ਇੱਕ ਕੁੜੀ ਓ ਕੁੜੀ ਹੈ, ਵੀ ਮੈਂ ਤੇਰੇ ਨਾਲ ਵਿਆਹੁਣੀ ਆ ਆਪਦੀ ਕੁੜੀ, ਮੈਨੂੰ ਤੇਰੇ ਵਰਗਾ ਹੀ ਮੁੰਡਾ ਚਾਹੀਦਾ ਸੀ, ਵੀ ਮੇਰੇ ਰਾਜ ਭਾਗ ਦਾ ਮਾਲਕ ਤੂੰ ਬਣੇਗਾ। ਉਹ ਕਹਿਣ ਲੱਗਿਆ, ਮਹਾਰਾਜ, ਵੀ ਮੈਂ ਬਹੁਤ ਧੋਖਾ ਖਾ ਕੇ ਹਟਿਆ, ਵੀ ਮੈਨੂੰ ਪਹਿਲਾਂ ਤੁਹਾਡੀ ਕੁੜੀ ਨਾਲ ਮਿਲਾਓ। ਤਾਂ ਭਾਈ ਉਹਨੇ ਆਪਦੀ ਕੁੜੀ ਬੁਲਾਈ ਤੇ ਕੁੜੀ ਨੇ ਤੇ ਉਹਨੇ ਮੁੰਡੇ ਨੇ ਫਿਰ ਗੱਲਾਂ ਕਰੀਆਂ ਬੈਠ ਕੇ, ਜਿਵੇਂ ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਚੱਲਦਾ ਹੈ। ਤਾਂ ਉਹਨੇ ਕੁੜੀ ਨੂੰ ਸਾਰੀ ਹਕੀਕਤ ਦੱਸੀ। ਕੁੜੀ ਕਹਿੰਦੀ ਵੀ ਠੀਕ ਹੈ, ਮੈਨੂੰ ਤੂੰ ਪਸੰਦ ਆ, ਵੀ ਤੇਰੇ ਵਰਗਾ ਹੀ ਬੰਦਾ ਚਾਹੀਦਾ ਸਾਨੂੰ ਤਾਂ। ਤਾਂ ਭਾਈ ਉਹ ਵਿਆਹ ਨੂੰ ਮੰਨ ਗਏ ਦੋਨੋਂ ਜਾਣੇ ਗੱਲਬਾਤ ਕਰਕੇ। ਹੁਣ ਉਹਨੇ ਆਪਦੀ ਕੁੜੀ ਵਿਆਹਤੀ ਉਹਨੂੰ, ਵਿਆਹ ਕੇ ਸਾਰਾ ਰਾਜ ਭਾਗ ਉਹਨੂੰ ਸਮਾ ਕੇ ਆਪ ਉਹ ਕਹਿੰਦਾ, ਮੈਂ ਤਾਂ ਤੀਰਥਾਂ ਨੂੰ ਚੱਲਿਆ, ਵੀ ਤੂੰ ਹੀ ਹੁਣ ਇਹਦਾ ਮਾਲਕ ਹੈ, ਇਹਨੂੰ ਵਧਾਈਂ ਘਟਾਈਂ। ਸੋ ਪਿਓ ਦਾ ਰਾਜ ਛੱਡ ਕੇ ਆਇਆ ਸੀ ਭਾਈ, ਉੱਧਰ ਰਾਜ ਭਾਗ ਮਿਲ ਗਿਆ। ਸੁੱਚੀਆਂ ਨੀਤਾਂ ਨੂੰ ਕਹਿੰਦੇ ਹੁੰਦੇ ਨੇ ਮੁਰਾਦਾਂ ਐਂ ਪੈਂਦੀਆਂ ਨੇ। ਸੋ ਇੰਨੀ ਕੁ ਬਾਤ ਹੈ ਜੀ, ਧੰਨਵਾਦ।